ਤੇ ਮਹਾਰਾਜ ਨੂੰ, ਕਲਗੀਧਰ ਪਾਤਸ਼ਾਹ ਨੂੰ ਬਾਜਾਂ ਵਾਲੇ ਕਿਉਂ ਕਿਹਾ ਗਿਆ? ਕਹਿੰਦੇ ਸਿੰਘ ਸ਼ਿਕਾਰ ਨੂੰ ਚੜ੍ਹੇ ਤੇ ਰਸਤੇ ਵਿੱਚ ਕਿਸੇ ਹੰਕਾਰੀ ਰਾਜੇ ਦੇ ਨਾਲ ਟੱਕਰ ਹੋ ਗਈ, ਭਾਵੇਂ ਔਰੰਗਜ਼ੇਬ ਲਾ ਲਓ, ਭਾਵੇਂ ਜਹਾਂਗੀਰ ਬਾਦਸ਼ਾਹ ਲਾ ਲਓ, ਕੋਈ ਵੀ ਲਾ ਲਓ। ਕਹਿੰਦੇ ਜੀ ਸਿੰਘਾਂ ਨੂੰ ਉਹਨਾਂ ਨੇ ਪੁੱਛਿਆ ਵੀ ਤੁਸੀਂ ਕੌਣ ਹੋ? ਕਹਿੰਦੇ ਜੀ ਅਸੀਂ ਬਾਜਾਂ ਵਾਲੇ ਦੇ ਸਿੰਘ ਹਾਂ। ਕਹਿੰਦੇ ਬਾਜਾਂ ਵਾਲੇ ਤਾਂ ਸਾਡਾ ਜਹਾਂਗੀਰ ਆ, ਬਾਦਸ਼ਾਹ ਸਲਾਮਤ ਆ, ਇਹ ਤੁਹਾਡਾ ਗੁਰੂ ਕਿਹੜਾ ਬਾਜਾਂ ਵਾਲਾ ਅਖਵਾਉਣ ਲੱਗ ਗਿਆ? ਤੇ ਉਹਨਾਂ ਨੇ ਕਿਹਾ ਜੀ ਸਾਡੇ ਜਿਹੜੇ ਗੁਰੂ ਨੇ ਉਹ ਹੈ ਹੀ ਬਾਜਾਂ ਵਾਲੇ, ਬਾਜ ਰੱਖਦੇ ਨੇ। ਕਹਿੰਦੇ ਬਾਦਸ਼ਾਹ ਤੋਂ ਬਿਨਾਂ ਤੁਸੀਂ ਬਾਜ ਕਿਵੇਂ ਰੱਖ ਲਿਆ? ਚਲੋ ਜੀ, ਉਹਨਾਂ ਦੀ ਬਹਿਸ ਹੋਈ, ਸਾਖੀ ਲੰਮੀ ਨਹੀਂ ਕਰਨੀ। ਕਹਿੰਦੇ ਜੀ ਜੇ ਤੁਸੀਂ ਇੰਨੇ ਹੀ ਹੋ, ਸਾਡੇ ਬਾਦਸ਼ਾਹ ਕੋਲ ਚੱਲੋ। ਬਾਦਸ਼ਾਹ ਕੋਲ ਚਲੇ ਗਏ। ਸਿੰਘ ਕਿਹੜਾ ਕਿਸੇ ਤੋਂ ਡਰਦੇ ਸੀ? ਸਿੰਘ ਨਿਧੜਕ ਸੀ, ਦਲੇਰ ਸੀ, ਸੂਰਮੇ ਸੀ, ਹਿੱਕ 'ਚ ਵੱਜਦੇ ਸੀ ਜ਼ਾਲਮ ਦੇ। ਜਦੋਂ ਬਾਦਸ਼ਾਹ ਦੇ ਗਏ, ਬਾਦਸ਼ਾਹ ਨੂੰ ਵੀ ਇਹੀ ਕੁਛ ਕਿਹਾ ਕਿ ਅਸੀਂ ਬਾਜਾਂ ਵਾਲੇ ਦੇ ਸਿੰਘ ਆ, ਅਸੀਂ ਡਰਦੇ ਨਹੀਂ ਕਿਸੇ ਤੋਂ। ਉਹ ਕਹਿੰਦੇ ਜੇ ਤੁਸੀਂ ਵਾਕਿਆ ਹੀ ਬਾਜਾਂ ਵਾਲੇ ਦੇ ਸਿੰਘ ਹੋ ਤਾਂ ਆਪਦੇ ਗੁਰੂ ਨੂੰ ਕਹੋ ਸਾਡੇ ਬਾਜ ਦੇ ਨਾਲ ਬਾਜ ਲੜਾਵੇ, ਜਿਹਦਾ ਬਾਜ ਜਿੱਤ ਗਿਆ ਉਹ ਬਾਜਾਂ ਵਾਲਾ ਬਣ ਜੂ। ਤੇ ਸਿੱਖਾਂ ਨੇ ਆ ਕੇ ਮਹਾਰਾਜ ਨੂੰ ਆਖ ਦਿੱਤਾ, ਟਾਈਮ ਬੱਝ ਗਿਆ, ਸਮਾਂ ਆ ਗਿਆ। ਮਹਾਰਾਜ ਨਿਰੰਤਰ ਨਿਤਾ ਪ੍ਰਤੀ ਦੀ ਤਰ੍ਹਾਂ ਬਾਜ ਨੂੰ ਸ਼ਿਕਾਰ ਤੇ ਛੱਡ ਦਿਆ ਕਰਨ, ਉਹਨੂੰ ਕੋਈ ਐਕਸਟਰਾ ਡਾਈਟ ਨਹੀਂ ਦਿੱਤੀ। ਤੇ ਸਿੱਖਾਂ ਨੇ ਕਿਹਾ, ਮਹਾਰਾਜ ਸਮਾਂ ਨੇੜੇ ਆ ਗਿਆ, ਤਰੀਕ ਦਿੱਤੀ ਆ, ਬਾਜ ਦੇ ਨਾਲ ਬਾਜ ਨੇ ਲੜਨਾ, ਇਹਨੂੰ ਆਪਾਂ ਤਿਆਰ ਕਰੀਏ। ਫਿਰ ਮਹਾਰਾਜ ਨੇ ਜਵਾਬ ਪਤਾ ਕੀ ਦਿੱਤਾ? ਉਹ ਕਹਿੰਦੇ ਜੇ ਬਾਦਸ਼ਾਹ ਦੇ ਬਾਜ ਦੇ ਨਾਲ ਬਾਜ ਹੀ ਲੜਾਇਆ, ਫਿਰ ਆਪਾਂ ਕਾਹਦੇ ਬਾਜਾਂ ਵਾਲੇ? ਕਹਿੰਦੇ ਬਾਦਸ਼ਾਹ ਦੇ ਬਾਜ ਦੇ ਨਾਲ ਆਪਣੀ ਚਿੜੀ ਲੜੂ, ਆਪਣੀ ਚਿੜੀ ਲੜੂਗੀ। ਐਵੇਂ ਤਾਂ ਨਹੀਂ ਕਹਿੰਦੇ ਚਿੜੀਆਂ ਤੋਂ ਬਾਜ ਤੁੜਾਏ, ਤਬੇ ਗੋਬਿੰਦ ਸਿੰਘ ਨਾਮ ਕਹਾਏ। ਇਹ ਸੱਚ ਵਾ। ਕਹਿੰਦੇ ਫਿਰ ਅੰਬਾਲੇ ਦੀ ਧਰਤੀ ਤੇ ਗੁਰਦੁਆਰਾ ਬਣਿਆ ਬਾਜਸਰ। ਕਹਿੰਦੇ ਜੀ ਉੱਥੇ ਸਮਾਂ ਬੱਝਿਆ, ਜਦੋਂ ਬਾਦਸ਼ਾਹ ਨੇ ਆਪਣਾ ਬਾਜ ਮੈਦਾਨ ਵਿੱਚ ਛੱਡਿਆ ਤਾਂ ਅੰਮ੍ਰਿਤ ਖੰਡੇ ਬਾਟੇ ਦਾ ਤਿਆਰ ਕਰਕੇ ਪੰਜ ਘੁੱਟ ਪੰਜ ਚੁੰਝਾਂ ਚਿੜੀ ਨੂੰ ਪਿਲਾ ਕੇ ਬਾਜ ਤੇ ਛੱਡਿਆ ਨਾ, ਤਾਂ ਬਾਜ ਨੂੰ ਤੂੰਬਾ ਤੂੰਬਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਬਾਜ ਨੂੰ ਖਤਮ ਕਰ ਦਿੱਤਾ ਚਿੜੀ ਨੇ। ਇੱਥੇ ਸੋਚੋ, ਤੁਸੀਂ ਦੱਸੋ, ਬਾਜ ਵਿੱਚ ਤਾਕਤ ਵੱਧ ਆ ਕਿ ਅੰਮ੍ਰਿਤ ਵਿੱਚ ਤਾਕਤ ਵੱਧ ਆ? ਜਵਾਬ ਦੇਵੋ। ਇੱਕ ਜਾਨਵਰ ਵਿੱਚ ਤਾਕਤ ਵੱਧ ਆ ਕਿ ਗੁਰੂ ਦੇ ਖੰਡੇ ਬਾਟੇ ਦੇ ਅੰਮ੍ਰਿਤ ਵਿੱਚ? ਅਸੀਂ ਛਕਦੇ ਹੀ ਨਹੀਂ, ਡਰਦੇ ਹਾਂ ਅਸੀਂ। ਗਾਤਰਾ ਪਾਉਣਾ ਪਊ, ਗੁਰਦੁਆਰੇ ਜਾਣਾ ਪਊ, ਸਵੇਰੇ ਉੱਠ ਕੇ ਨਹਾਉਣਾ ਪਊ। ਕਿੱਡੀ ਵੱਡੀ ਹਲੀਮੀ ਵਾਲੀ ਗੱਲ ਆ ਵੀ ਤੁਹਾਡਾ ਸਰੀਰ ਗਲ ਜੂ ਨਹਾਤੇ ਤੇ। ਓਏ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਗੁਰੂ ਨੇ ਆਪਣੀ ਹਿੱਕ ਦਾ ਬਾਲ ਸਮਝਿਆ ਸਿੱਖਾਂ ਨੂੰ। ਆਓ, ਇਹ ਬਾਜ ਨੂੰ ਆਪਾਂ ਦੇਖ ਲਈਏ ਜੀ, ਪਟਵਾਰੀ ਸਾਹਿਬ, ਵੀ ਸਰੋਪਾ ਲਊ ਕਿ ਨਹੀਂ ਲਊ।
ਲਓ ਜੀ, ਜੈਕਾਰਾ ਲਾ ਦਿਓ ਏਦਾਂ ਹੀ।
ਖੁਸ਼ੀਆਂ ਦਾ ਜੈਕਾਰਾ ਗਜਾਵੇ, ਨਿਹਾਲ ਹੋਵੇ। ਧੰਨ ਧੰਨ ਦਸ਼ਮੇਸ਼ ਪਿਤਾ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਲਓ ਜੀ, ਸਵੀਕਾਰ ਕਰ ਲਿਆ ਉਹਨੇ ਸਰੋਪੋ। ਕੋਈ ਗੱਲ ਨਹੀਂ, ਫੋਟੋ ਕਰਾ ਲਈ ਤੇ ਨਾਲ ਹੀ ਉਹਦਾ ਮਾਨ ਸਨਮਾਨ ਕੀਤਾ ਜਾ ਰਿਹਾ। ਪਰ ਉਹ ਬੱਚਾ ਕਹਿੰਦਾ ਜੀ, ਤੁਸੀਂ ਸਾਡੇ ਵੱਡੇ ਹੋ, ਮੈਂ ਸਟੇਜ ਤੇ ਨਹੀਂ ਆਉਣਾ। ਉਹਨਾਂ ਦਾ ਧੰਨਵਾਦ। ਅਨਮੋਲ ਸਿੰਘ ਪਮਾਲ, ਉਹ ਬਾਜ਼ਾਂ ਦੀ ਟ੍ਰੇਨਿੰਗ ਵੀ ਦਿੰਦਾ ਬੱਚਿਆਂ ਨੂੰ, ਬਾਜ਼ਾਂ ਨੂੰ ਪਾਲਦਾ ਵੀ ਆ। ਬਹੁਤ ਬਹੁਤ ਧੰਨਵਾਦ। ਹੁਣ ਕਈਆਂ ਦੇ ਮਨ 'ਚ ਹੋਊਗਾ ਵੀ ਬਾਜ਼ ਖਾਂਦਾ ਕੀ ਆ? ਬਾਜ਼ ਨਾ ਤਾਂ ਮੁਰਦਾਰ ਖਾਂਦਾ, ਨਾ ਕਿਸੇ ਦਾ ਸ਼ਿਕਾਰ ਕੀਤਾ ਖਾਂਦਾ, ਆਪ ਹੀ ਕਰਕੇ ਖਾਂਦਾ। ਅਸਲੀ ਬਾਜ਼ ਉਹ ਆ, ਅਸਲੀ ਸਿੰਘ ਵੀ ਉਹ ਆ ਜਿਹੜਾ ਆਪ ਸ਼ਿਕਾਰ ਕਰੇ, ਅਸਲੀ ਸ਼ੇਰ ਵੀ ਉਹ ਆ ਜਿਹੜਾ ਆਪ ਵਾਰ ਕਰੇ, ਤੇ ਅਸਲੀ ਮਗਰਮੱਛ ਵੀ ਉਹ ਆ ਜਿਹੜਾ ਆਪ ਸ਼ਿਕਾਰ ਕਰੇ। ਤੇ ਨਿਹੰਗ ਦਾ ਮਤਲਬ ਆ ਮਗਰਮੱਛ, ਸਿੰਘ ਦਾ ਮਤਲਬ ਆ ਸ਼ੇਰ। ਤੇ ਅਸੀਂ ਮੁਰਦਾਰ ਕਿਉਂ ਖਾਈਏ? ਅਸੀਂ ਆਪਣਾ ਸ਼ਿਕਾਰ ਆਪ ਕਰਕੇ ਖਾਂਦੇ ਹਾਂ। ਝਟਕਾ ਇਸ ਕਰਕੇ ਸਿੰਘ ਲਾਉਂਦੇ ਨੇ। ਇਹ ਮਰਯਾਦਾਵਾਂ ਨੇ ਪੁਰਾਣੀਆਂ। ਤੇ ਜਿਹੜਾ ਬਾਜ਼ ਹੈ ਨਾ ਬਾਜ਼, ਇਹਨੂੰ ਮਾਸ ਬਾਜ਼ਾਰੋਂ ਲਿਆ ਕੇ ਪਾ ਦਿਓ, ਖਾਂਦਾ ਨਹੀਂ, ਮਰ ਤਾਂ ਜਾਊ, ਜਿਹੜਾ ਅਸਲੀ ਬਾਜ਼ ਹੋਊ। ਤੇ ਇਹਨੂੰ ਖੁੱਲ੍ਹਾ ਛੱਡ ਕੇ ਸ਼ਿਕਾਰ ਕਰਾਉਣਾ ਪੈਂਦਾ। ਤੇ ਹੁਣ ਵੀ ਸਿੰਘ ਨੇ ਸ਼ਿਕਾਰ ਕਰਾਇਆ ਇਹਨੂੰ, ਰਜਾ ਕੇ ਮੈਨੂੰ ਕਹਿੰਦਾ, "ਬਾਬਾ ਜੀ, ਹੁਣ ਰੱਜਿਆ ਹੋਇਆ।" ਪਰ ਹਜੇ ਵੀ ਮੇਰੇ ਤੇ ਝਪਟਾ ਮਾਰਦਾ ਵੀ ਤੂੰ ਮੇਰਾ ਮਾਲਕ ਨਹੀਂ ਹੈਗਾ, ਕਿਉਂਕਿ ਸਾਡਾ ਬੱਚਾ ਵਾ ਉਹ, ਉਹ ਬਾਜ਼ਾਂ ਦੀ ਸੇਵਾ ਕਰ। ਛਤਰੀ ਕੋ ਪੂਤ ਹੂੰ, ਬਾਹਮਣ ਕੋ ਨਹੀਂ। ਕਹਿੰਦੇ ਅਸੀਂ ਬਾਹਮਣਾਂ ਦੇ ਪੁੱਤ ਨਹੀਂ ਹੈਗੇ ਵੀ ਅਸੀਂ ਕਿਸੇ ਚੀਜ਼ ਤੋਂ ਝਿਜਕਣਾ ਵਾ, ਅਸੀਂ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਸਾਡੇ ਬੰਧਨ ਕੱਟੇ ਨੇ ਮਹਾਰਾਜ ਨੇ, ਬੰਧਨ ਲਾਏ ਨਹੀਂ ਸਾਡੇ ਤੇ। ਸਾਡੇ ਹੱਥਕੜੀਆਂ ਖੋਲ੍ਹੀਆਂ ਨੇ। ਸਾਡੇ ਪੈਰਾਂ 'ਚ ਬੇੜੀਆਂ ਕਿਹਨੇ ਪਾਈਆਂ? ਤੁਹਾਡੇ ਸਾਰੇ ਸਾਹਮਣੇ ਆ। ਆਹ ਸੈਂਟਰ ਦੀਆਂ ਸਰਕਾਰਾਂ, ਇਹ ਯੋਧਿਆਂ ਦੇ ਬੇੜੀਆਂ ਪਾਈ ਬੈਠੇ ਆ ਨਾ। ਕੋਈ ਕਹਿੰਦਾ ਫਲਾਨੀ ਪਾਰਟੀ ਜਿੱਤ ਜੂ, ਕੋਈ ਢਿਮਕੜੀ ਜਿੱਤ ਜੂ। ਇੱਕ ਵਾਰੀ ਕੌਮ ਦੇ ਜਰਨੈਲ ਨੂੰ ਬਾਹਰ ਕੱਢ ਕੇ ਦੇਖਣ, ਜੇ ਘੁੱਚਣਿਆਂ 'ਚ ਨਾ ਵੜ ਜਾਣ। ਘੁਰਨੇ ਨਹੀਂ ਲੱਭਣੇ ਲੁਕਣ ਲਈ ਇਹਨਾਂ ਨੂੰ। ਪਰ ਇਹ ਕੌਤਕ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰਵਾਏ। ਅਸੀਂ ਨਹੀਂ ਕਹਿੰਦੇ ਕਿ ਉਹਨਾਂ ਨੇ ਆਲੂ ਵਢਵਾਏ ਉਹਨਾਂ ਨੇ, ਪਰ ਕੌਤਕ ਕਰਵਾਏ ਕਿ ਸਿੰਘਾਂ ਦੇ ਹੌਸਲੇ ਬੁਲੰਦ ਕਰਨ ਲਈ। ਸਿੰਘਾਂ ਦੇ ਹੌਸਲੇ ਇੰਨੇ ਕੁ ਕਮਜ਼ੋਰ ਸੀ ਸਿੱਖਾਂ ਦੇ ਵਿੱਚੇ, ਭਾਵੇਂ ਹਿੰਦੂ ਸੀ, ਭਾਵੇਂ ਕੋਈ ਹੋਰ ਵੀਰ ਸੀ, ਜਿਹੜਾ ਅੰਮ੍ਰਿਤ ਛਕ ਲੈਂਦਾ, ਗੁਰੂ ਦਾ ਸਿੰਘ ਬਣ ਜਾਂਦਾ, ਉਹਦੀ ਜਾਤ ਪਾਤ ਕੁਝ ਨਹੀਂ ਰਹਿੰਦੀ। ਮਹਾਰਾਜ ਕਹਿੰਦੇ, ਸਿੰਘਨ ਕੀ ਜਾਤ ਕੇਵਲ ਦੰਗਾ। ਸਿੰਘਨ ਕੀ ਜਾਤ ਹੀ ਨਹੀਂ ਹੈਗੀ ਕੋਈ, ਇੱਕੋ ਹੀ ਜਾਤ ਆ, ਦੰਗਾ ਕਰਨਾ ਤੇ ਦੰਗੇ ਨੂੰ ਰੋਕਣਾ। ਜਿਹੜਾ ਦੰਗਾ ਕਰਦਾ, ਉਹਦੇ ਨਾਲ ਵੀ ਅਸੀਂ ਰੋਕਣਾ, ਉਹਨੂੰ ਠੋਕਣਾ। ਇਹ ਮਹਾਰਾਜ ਨੇ ਸਾਨੂੰ ਸਿਖਾਇਆ। ਤੇ ਫਿਰ ਮਹਾਰਾਜ ਨੇ ਸ਼ਿਕਾਰ ਚੜ੍ਹਨ ਲਾਤੇ ਸਿੰਘ।
ਆਪਾਂ ਕਹਿੰਦੇ ਆ ਨਾ ਕਿ ਮਹਾਰਾਜ ਦੇ ਸਿੰਘ ਸ਼ਿਕਾਰ ਨੂੰ ਗਏ, ਔਰੰਗਜ਼ੇਬ ਦੀਆਂ ਫੌਜਾਂ ਨਾਲ ਲੜਾਈ ਹੋ ਪਈ। ਸ਼ਿਕਾਰ ਕਾਹਦਾ ਕਰਦੇ ਸੀ? ਡੱਕੇ ਚੁਗਣ ਜਾਂਦੇ ਸੀ, ਬਾਲਣ ਲੈਣ ਜਾਂਦੇ ਸੀ ਜੰਗਲ ਚੋਂ। ਤੁਸੀਂ ਜਾਣਦੇ ਹੋ ਬੀਬੀਆਂ ਗਰੀਬ ਗੁਰਬਾ, ਕੋਈ ਤੁਹਾਡੇ ਕਹਿੰਦਾ ਪਿੰਡ ਵਾਲਾ ਬੀਬੀ ਸ਼ਿਕਾਰ ਖੇਡਣ ਗਈ ਆ ਨਹਿਰ ਤੇ, ਡੱਕੇ ਚੁਗਣ ਗਈ ਕਹਿੰਦੇ ਆ ਨਾ, ਬਾਲਣ ਲੈਣ ਗਈ ਆ ਘਰ ਦਾ ਚੁੱਲ੍ਹਾ ਬਾਲਣ ਲਈ। ਜਿਹੜੇ ਸ਼ਿਕਾਰੀ ਵੀ ਸ਼ਿਕਾਰ ਨੂੰ ਜਾਂਦੇ ਨੇ, ਅੱਜ ਵੀ ਜਾਂਦੇ ਆ, ਸਾਡੇ ਪੁਰਾਣੇ ਬਜ਼ੁਰਗ ਬਾਹਲੇ ਜਾਂਦੇ ਸੀ। ਉਹਨੂੰ ਆਪਾਂ ਕਹਿ ਦਿੰਦੇ ਆ ਕਿ ਸ਼ਿਕਾਰ ਨੂੰ ਚੱਲਿਆ ਜੀ ਇਹ। ਸ਼ਿਕਾਰ ਤੋਂ ਕੀ ਲੈ ਕੇ ਆਉਂਦੇ ਆ, ਉਹ ਸਭ ਨੂੰ ਪਤਾ, ਮੈਂ ਬਾਹਲਾ ਨਹੀਂ ਕਹਿਣਾ। ਸਮਝਦਾਰ ਨੂੰ ਇਸ਼ਾਰਾ ਬਹੁਤ ਆ। ਕਦੇ ਪਾ ਕੇ ਤਾਂ ਦੇਖੋ, ਕਛਹਿਰੇ ਵਾਲਿਆਂ ਦਾ ਇਤਿਹਾਸ ਤਾਂ ਪੜ੍ਹੋ। ਅੱਜ ਪੰਜਾਬ ਦੀ ਯੂਨੀਵਰਸਿਟੀ ਕਿਹਨੇ ਬਚਾਈ? ਕਛਹਿਰਿਆਂ ਵਾਲਿਆਂ ਨੇ। ਐਵੇਂ ਨਹੀਂ ਗੀਤ ਬਣੇ ਕਿ ਦਿੱਲੀ ਦੇ ਬਾਰਡਰਾਂ ਤੇ ਕਛਹਿਰੇ ਸੁੱਕਣੇ ਪਾ ਦਿੱਤੇ। ਇਹ ਸੱਚੀਆਂ ਗੱਲਾਂ ਨੇ, ਪਰ ਉਹਨਾਂ ਯੋਧਿਆਂ ਦੀ ਅਸੀਂ ਹਜੇ ਵੀ ਰੀਸ ਨਹੀਂ ਕਰ ਸਕਦੇ। ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਆ ਸਰਦਾਰੀਆਂ ਦਾ ਨਿੱਘ ਮਾਣ ਰਹੇ ਹਾਂ ਅਸੀਂ। ਇਹ ਦਲ ਨੇ ਤਾਂ ਸਦਾ ਚੜ੍ਹਦੀ ਕਲਾ 'ਚ ਹੀ ਰਹਿਣਾ। ਦੇਖੋ, ਥੋੜ੍ਹੇ ਬਹੁਤੇ ਕਮੀਆਂ ਹੁੰਦੀਆਂ, ਮੈਂ ਦੇਖੀ ਨਹੀਂ ਕੋਈ ਵੀ ਲਿਸਟ, ਮੇਰੇ ਕੋਲੇ ਇਕੱਲਾ ਰਿਜ਼ਲਟ ਆਇਆ ਤੇ ਬਾਕੀ ਲਿਸਟ ਆਪਾਂ ਦੇਖਾਂਗੇ ਜ਼ਰੂਰ ਵੀ ਕਿੱਥੇ ਕਿੱਥੇ ਕੋਈ ਕਿਸੇ ਦੀ ਸਿਫਾਰਸ਼।
ਲਿਸਟਾਂ ਤਿਆਰ ਬਾਬਾ ਜੀ, ਅਸੀਂ ਜਿਹੜੀ ਇਹ ਟੀਮ ਆਈ ਨਾਲ ਨਾਲ ਦੇ ਦੇਣੀਆਂ ਹੁਣੇ ਆਪਾਂ।
ਸੀ 6100 ਰੁਪਈਆ ਬਾਬਾ ਜੀ, ਤੇ 2900 ਰੁਪਈਆ ਦੇ ਵਿੱਚ ਵਾਧਾ ਕੀਤਾ NRI ਵੀਰਾਂ ਬੰਨੀਓਂ, ਵਧਾਏ ਗਏ ਨੇ ਇਨਾਮ। ਤੀਸਰਾ ਸਥਾਨ ਪ੍ਰਾਪਤ ਕੀਤਾ ਜੀ ਟੀਮ ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਮਾਣੂਕੇ। ਮਾਰਨੋਂ ਹਟੋਗੇ, ਉੱਥੇ ਆਵਾਂਗੇ। ਪਰ ਅੱਜ ਚਲੋ ਸਾਡੇ ਕੋਲ ਦੇਖਿਆ ਹੀ ਇਹ ਜਿਹਾ ਕੁਛ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਲੈ ਜੀ ਕਰੋ ਫੋਟੋ, ਮੇਰੇ ਸਿਰ ਤੇ ਰੱਖ ਦੇ ਸ਼ੀਲਡ, ਕੋਈ ਗੱਲ ਨਹੀਂ, ਲਿਫਾਫਾ ਜੇਬ ਚ ਪਾ ਦੇ। ਬਹੁਤ ਬਹੁਤ ਧੰਨਵਾਦ ਕੀਤਾ ਜੀ। ਜੈਕਾਰੇ ਗਜਾ ਦੇ, ਪੜ੍ਹ ਤਾਂ ਲਿਆ ਤੇ ਹੁਣ। ਕੋਈ ਨਹੀਂ ਪੁੱਤ, ਗਾਹਾਂ ਵਾਲੇ ਜਿੱਥੇ ਕਿਤੇ ਪ੍ਰੋਗਰਾਮ ਤੇ ਆ ਗਿਆ, ਤੀਜਾ ਹੀ ਲਊਂਗਾ, ਜੇ ਤੀਜੇ ਤੇ ਆਵੇਗਾ।
ਨਹੀਂ ਬਾਬਾ ਜੀ, ਉਹ ਦੂਜੇ 'ਚ ਵੀ ਖੁਸ਼ੀ ਮਨਾਈ ਆ, ਜੈਕਾਰੇ ਗਜਾਉਂਦੇ ਆਏ ਆ। ਦੂਜੇ 'ਚ ਵੀ ਖੁਸ਼ੀ ਸੀ।
ਉਹ ਮੈਨੂੰ ਸਮਝ ਗਏ। ਇਹਨਾਂ ਨੂੰ 13,000 ਰੁਪਈਆ ਦਿੱਤਾ ਜਾਂਦਾ ਜੀ।
ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ, ਅਕਾਲ, ਅਕਾਲ।
ਸ੍ਰੀ ਅਕਾਲ।
ਸ਼ੀਲਡ ਚੱਕੋ ਜੀ ਆਪਣੀ ਬੇਟੀਆਂ ਦਾ। ਮੇਰੀ ਬੇਟੀ ਕਹਿੰਦੀ, "ਡੈਡੀ, ਇਹ ਬਹੁਤ ਕਰਤੱਵ ਕਰਦੀ ਹੈ," ਕਿਉਂਕਿ ਬੱਚੀਆਂ ਸਾਡੀਆਂ ਦੇਖਦੀਆਂ, ਮੇਰੀ ਬੇਟੀ ਨੂੰ ਵੀ ਇਹ ਦੇਖਦੇ ਨੇ, ਬੜਾ ਪਿਆਰ ਕਰਦੇ ਨੇ। ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਇਹਨਾਂ ਨੂੰ। ਆਓ ਜੀ। ਬਾਪੂ ਜੀ ਉੱਪਰ ਆ ਜਾਓ ਯਾਰ, ਜਲਦੀ, ਜੱਜਮੈਂਟ ਟੀਮ ਜਲਦੀ ਆਓ। ਜੱਸੀ ਭਿੰਡਰੀ, ਜੰਗੀ, ਮਨਜੋਤ ਤੇ ਜਿਹੜੇ ਵੀ ਹੈਗੇ ਵੀਰ, ਆ ਜਾਓ ਜਲਦੀ, ਆ ਜਾਓ ਜੀ, ਆ ਜਾਓ। ਲੈ ਬਈ ਸਾਹਮਣੇ ਬੈਠ ਜਾਓ ਪੁੱਤ ਮੋਹੀ ਵਾਲੇ।
ਤੋਂ ਭਿੰਡਰੀ ਸਾਡਾ ਬੱਚਾ ਜੱਸੀ, ਉਹ ਵੀ ਅੱਗੇ ਆ ਜਾ। ਸਤਿ ਸ੍ਰੀ ਅਕਾਲ। ਜੰਗੀ ਲੁਧਿਆਣਾ, ਚਲੋ ਜੀ ਜੰਗੀ। ਉਹ ਬਈ ਚੇਲੇ ਵੀ ਨਹੀਂ ਰਹਿੰਦੇ ਤੇ ਗੁਰੂ ਵੀ ਨਹੀਂ ਰਹਿੰਦੇ। ਤੇ ਜਿਹੜੇ ਪਹਿਲਾਂ ਆਪਣੇ ਉਸਤਾਦਾਂ ਨਾਲ ਗਦਾਰੀਆਂ ਕਰ ਜਾਣ, ਆਪਣੇ ਜਥੇਦਾਰਾਂ ਨਾਲ ਗਦਾਰੀਆਂ ਕਰਨ, ਫਿਰ ਬਾਹਲਾ ਚਿਰ ਉਹ ਚਾਰ ਸਿੰਘ ਰਹਿੰਦੇ ਆ। ਫਟਾ ਰਾਊਵਾਲ ਤੇ ਮਦਾਰਪੁਰੇ ਦੀ ਗੱਤਕਾ ਕੋਚ ਆ। ਤੇ ਨਾਲ ਹੀ ਮੈਂ ਬਾਪੂ ਪ੍ਰਿਤਪਾਲ ਸਿੰਘ ਜੀ ਨੂੰ ਕਹਿਣਾ, ਜਿਨ੍ਹਾਂ ਦੀ ਇਹ ਸ਼ਾਗਿਰਦ ਵਾ, ਇਹ ਨਾਲ ਖੜਨਗੇ ਬਾਪੂ ਜੀ, ਮਾਨ ਸਨਮਾਨ ਬਰਾਬਰ ਬਰਾਬਰ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਤੇ ਬਹੁਤ ਬਹੁਤ ਧੰਨਵਾਦ। ਕਰੋ ਜੀ, ਉਧਰ ਦੀ ਜਾਓ, ਫੜਾਓ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸੋ ਜਥੇਦਾਰਾਂ ਦਾ ਆਸ਼ੀਰਵਾਦ ਬੱਚੀਆਂ ਨੂੰ, ਸ਼ਸਤਰ ਵਿੱਦਿਆ ਦੀ ਦਾਤ।
ਕਰੋ ਜੀ, ਕਰੋ ਬਾਬਾ ਜੀ, ਦਿਓ ਸਰੋਪਾ ਵੀ ਦਿਓ ਜਲਦੀ, ਕਿਉਂਕਿ ਰਹਿ ਜਾਂਦੇ ਹੋ।
ਜਥੇਦਾਰ ਹੋਣਾਂ ਨੂੰ ਪਾ ਦਿਓ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਲਓ ਜੀ, ਫੋਟੋ ਕਰ ਦਿਓ ਜੀ ਸਾਰੇ ਨਾਲ, ਕੈਮਰਾ ਘੁਮਾ ਦਿਆ ਕਰੋ, ਕੋਈ ਨਹੀਂ, ਕੋਈ ਨਹੀਂ, ਕੈਮਰਾ ਘੁਮਾ ਦਿਆ ਕਰੋ, ਕਿਉਂਕਿ ਖੁਸ਼ੀ ਦੀ ਗੱਲ ਆ, ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਖਬਰਾਂ ਆਉਣੀਆਂ ਚਾਹੀਦੀਆਂ ਆ। ਭੇਟਾ ਤੁਸੀਂ ਫੜਾ ਦਿਆ ਕਰੋ ਜੀ, ਨਾਲ ਹੀ ਫੜਾਓ ਉਧਰ। ਬਾਬਾ ਜੀ ਫੜਾ ਦਿਓ ਭੇਟਾ ਬੇਟੀ ਨੂੰ। ਇਹ ਤੁਹਾਡਾ ਸਤਿਕਾਰ ਆ ਜੀ, ਭੇਟਾ ਦਿੱਤੀ ਗਈ ਆ। ਤੇ ਗੈਸਟ ਡੈਮੋ ਮਦਾਰਪੁਰੇ ਦੀ ਟੀਮ ਆ ਜਾਓ ਜੀ, ਮਦਾਰਪੁਰੇ ਦੀ ਟੀਮ। ਰਾਊਵਾਲ ਦੇ ਬੱਚੇ ਆ ਜਾਣ ਇਸ ਨਗਰ ਦੇ, ਆਪਣੀ ਇੱਕ ਯਾਦਗਾਰੀ ਤਸਵੀਰ ਕਰਾਉਣ ਆ ਕੇ।
ਬਾਬਾ ਫ਼ਤਹਿ ਸਿੰਘ ਜੀ ਗੱਤਕਾ ਅਖਾੜਾ ਰਾਊਵਾਲ ਦੀ ਟੀਮ ਆ ਜਾਓ ਜੀ ਜਲਦੀ ਜਲਦੀ। ਨਿਹਾਲ ਹੋ ਜਾਵੇ, ਫਤਿਹ ਪਾਵੇ।
ਸੰਤ ਬਾਬਾ ਨਿਹਾਲ ਸਿੰਘ ਜੀ ਗੱਤਕਾ ਅਖਾੜਾ ਮੋਹੀ ਦੇ ਬੱਚੇ ਸਟੇਜ ਤੇ ਆਓ ਜੀ ਜਲਦੀ। ਹੋ ਜਾਵੇ। ਨਿਰਵੈਰ ਖਾਲਸਾ ਗੱਤਕਾ ਅਖਾੜਾ ਬੁਰਜ ਖਾਲ ਖੰਨੇ ਵਾਲੇ ਆ ਜਾਓ ਜੀ ਨਾਲ ਹੀ।
ਬਾਕੀ ਬੈਠ ਜਾਓ ਸਿੰਘੋ, ਸਾਰੇ ਬੈਠ ਜਾਓ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਟੈਲੈਂਟ
ਕੀ ਫਤਿਹ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀਤ ਸਿੰਘ ਜੀ ਧੰਨ ਧੰਨ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਜਰ ਕੌਰ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਲਓ ਜੀ, ਤੀਸਰਾ ਸਥਾਨ ਟੈਲੈਂਟ।
ਜਿਹੜਾ ਪ੍ਰਦਰਸ਼ਨ ਹੈ ਨਗਰ ਦੇ ਵਿੱਚ ਹੋਇਆ, ਬੜਾ ਭਾਗਾਂ ਵਾਲਾ ਨਗਰ ਹੈ, ਵਧਾਈ ਦੇ ਪਾਤਰ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਆਪਾਂ ਸ਼ਤਾਬਦੀ ਮਨਾ ਰਹੇ ਹਾਂ। ਸੋ
ਜਾਵੇ, ਨਿਹਾਲ ਹੋਵੇ, ਲਾਡਲੀਆਂ ਫੌਜਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜਥੇਦਾਰ ਬਾਬਾ ਗੁਰਬਖਸ਼ ਸਿੰਘ ਜੀ ਹੈ ਜੀ, ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਤੋਂ, ਜਿਨ੍ਹਾਂ ਦਾ ਸਨਮਾਨ ਹੋ ਰਿਹਾ। ਜਥੇਦਾਰ ਬਾਬਾ ਚਤਰ ਸਿੰਘ ਜੀ, ਉਹਨਾਂ ਦੇ ਭਰਾਤਾ ਜੀ ਨੇ, ਚੌਥੀ ਪੀੜ੍ਹੀ ਇਹਨਾਂ ਦੀ ਨਿਹੰਗ ਸਿੰਘਾਂ ਦੀ ਆ, ਬੜਾ ਚੜ੍ਹਦੀ ਕਲਾ ਵਾਲਾ ਪਰਿਵਾਰ।